Nepal ਦੇ ਵਿੱਚ ਪਿਛਲੇ ਕੁਝ ਦਿਨਾਂ ਦੇ ਵਿੱਚ ਬਹੁਤ ਕੁਝ ਦੇਖਣ ਨੂੰ ਮਿਲਦਾ, ਕਿਸ ਤਰੀਕੇ ਲੱਖਾਂ ਲੋਕ ਸੜਕਾਂ ਦੇ ਉੱਪਰ ਆਉਂਦੇ ਨੇ, ਸਰਕਾਰ ਖਿਲਾਫ ਪ੍ਰਦਰਸ਼ਨ ਵੀ ਕਰਦੇ ਨੇ। ਪਰ ਉਸ ਤੋਂ ਵੀ ਅਗਲੀ ਗੱਲ, ਹੁਣ ਇਸ ਵਕਤ London ਤੋਂ ਕੁਝ ਵੱਖਰੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਕਿ ਕੁਝ ਮੀਡੀਆ ਰਿਪੋਰਟਸ ਦੇ ਅਨੁਸਾਰ ਦਸ ਤੋਂ ਪੰਦਰਾਂ ਲੱਖ ਲੋਕ ਇਸ ਵਕਤ London ਦੀਆਂ ਸੜਕਾਂ ਦੇ ਉੱਪਰ ਪ੍ਰਦਰਸ਼ਨ ਕਰ ਰਹੇ ਨੇ। ਪੁਲਿਸ ਹਾਲਾਂਕਿ ਇਹ ਗੱਲ ਕਹਿ ਰਹੀ ਹੈ ਕਿ ਤਕਰੀਬਨ ਇੱਕ ਲੱਖ ਲੋਕ ਨੇ, ਪਰ ਮੀਡੀਆ ਰਿਪੋਰਟਸ ਦੇ ਮੁਤਾਬਕ ਜਿੱਡਾ ਇਹ ਵੱਡਾ ਇਕੱਠ ਦਿਸ ਰਿਹਾ, ਦਸ ਤੋਂ ਪੰਦਰਾਂ ਲੱਖ ਲੋਕ ਨੇ। ਦਰਅਸਲ ਇਹਨਾਂ ਲੋਕਾਂ ਦੇ ਵਿੱਚ ਸਰਕਾਰ ਦੀਆਂ ਕੁਝ ਨੀਤੀਆਂ ਖਿਲਾਫ ਜਿਹੜਾ ਮਨ ਦੇ ਵਿੱਚ ਰੋਹ ਆ, ਵਿਦਰੋਹ ਦੇ ਵਿੱਚ ਇੱਕ ਤਸਵੀਰ ਦੇਖਣ ਨੂੰ ਮਿਲੀ ਹੈ ਕਿ ਕਿਸ ਤਰੀਕੇ ਇਮੀਗ੍ਰੈਂਟਸ ਦੇ ਵਿੱਚ ਤੇ ਨਾਲ ਦੀ ਨਾਲ ਜਿਹੜੇ ਅਸਾਈਲਮ ਸਿਸਟਮ ਦੇ ਵਿੱਚ ਉਹਨਾਂ ਲੋਕਾਂ ਨੂੰ ਵੱਖ-ਵੱਖ ਮੁਲਕਾਂ ਤੋਂ ਗਿਆਂ ਨੂੰ ਜਗ੍ਹਾ ਦਿੱਤੀ ਜਾਂਦੀ ਹੈ, ਜਾਂ ਫਿਰ ਉਹ ਲੋਕ ਕਹਿ ਰਹੇ ਨੇ ਕਿ ਇਹਨਾਂ ਦੇ ਆਉਣ ਨਾਲ ਸਾਡਾ ਰੁਜ਼ਗਾਰ ਮਰਦਾ, ਆਰਥਿਕ ਤੰਗੀਆਂ ਆਉਂਦੀਆਂ ਨੇ, ਇਸ ਕਰਕੇ ਲੋਕ ਸਰਕਾਰ ਦੀਆਂ ਨੀਤੀਆਂ ਤੋਂ ਤੰਗ ਆ ਕੇ ਤਕਰੀਬਨ ਦਸ ਤੋਂ ਪੰਦਰਾਂ ਲੱਖ ਲੋਕ London ਦੀਆਂ ਸੜਕਾਂ ਦੇ ਉੱਪਰ ਇਸ ਵਕਤ ਪ੍ਰਦਰਸ਼ਨ ਕਰ ਰਹੇ ਨੇ। ਤਾਂ ਤੁਸੀਂ ਦੇਖੋ ਕਿ ਜਿੱਥੇ ਤੱਕ ਡਰੋਨ ਦੇ ਨਾਲ ਇਹ ਸਾਰੇ ਸ਼ਾਟ ਲਏ ਗਏ ਨੇ, ਸਾਰੀਆਂ London ਦੀਆਂ ਇਸ ਇਲਾਕੇ ਦੀਆਂ ਸੜਕਾਂ ਇਹਨਾਂ ਲੋਕਾਂ ਨੇ ਬਲੌਕ ਕਰ ਦਿੱਤੀਆਂ ਨੇ। ਜਾਣੀ ਕਿ ਤਕਰੀਬਨ ਦਸ ਤੋਂ ਪੰਦਰਾਂ ਲੱਖ ਲੋਕਾਂ ਦਾ ਇਕੱਠੇ ਪ੍ਰਦਰਸ਼ਨ ਕਰਨਾ ਤਾਂ ਆਪਸ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਪੈਦਾ ਹੋ ਜਾਂਦਾ, ਕੀ ਸਰਕਾਰ ਦੇ ਇਮੀਗ੍ਰੇਸ਼ਨ ਸਿਸਟਮ ਤੋਂ ਜਾਂ ਫਿਰ ਅਸਾਈਲਮ ਸਿਸਟਮ ਤੋਂ ਇੰਨੇ ਜ਼ਿਆਦਾ ਲੋਕ ਤੰਗ ਆ ਚੁੱਕੇ ਨੇ?